ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਅਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਆਪਣਾ ਸੂਟ ਦਾ ਪ੍ਰਿੰਟ ਔਰੇਂਜ ਸ਼ੇਡ 'ਚ ਰਹੇਗਾ, ਲਾਈਟ ਜਿਹਾ, ਡੀਸੈਂਟ ਜਿਹਾ ਹੋਏਗਾ, ਬਹੁਤ ਸੋਹਣਾ ਕਲਰ ਹੋਏਗਾ। ਇਹ ਸੂਟ ਹੋਏਗਾ velvet ਦਾ। ਜਿੰਨੇ ਵੀ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ, ਸਾਰੇ velvet ਦੇ ਹੋਣਗੇ ਜੀ, ਸਾਰੇ ਪ੍ਰਿੰਟਡ ਸੂਟ ਹੋਣਗੇ, ਆਲ ਓਵਰ ਹੋਣਗੇ, ਠੀਕ ਹੈ ਜੀ। ਆਲ ਓਵਰ 5 ਮੀਟਰ ਸੂਟ ਹੋਏਗਾ, ਪ੍ਰਿੰਟਡ ਹੋਏਗਾ, ਠੀਕ ਹੈ ਜੀ। ਨਾਲ ਇਹਨਾਂ ਦੇ ਹੋਏਗਾ ਸ਼ਾਲ। velvet ਦੇ ਸੂਟ ਰਹਿਣ ਵਾਲੇ ਆ, 5 ਮੀਟਰ ਫੈਬਰਿਕ ਰਹੇਗਾ, velvet ਹੋਏਗਾ ਤੇ ਨਾਲ ਸ਼ਾਲ ਹੋਏਗਾ। ਦੇਖ ਸਕਦੇ ਆ ਸਾਰਿਆਂ ਦੇ ਵਿੱਚ ਡਿਫਰੈਂਟ ਫੈਬਰਿਕ ਹੈ, ਸੌਰੀ, ਡਿਫਰੈਂਟ ਡਿਜ਼ਾਈਨ ਹੈ, ਡਿਫਰੈਂਟ ਪ੍ਰਿੰਟ ਹੈ, ਠੀਕ ਹੈ ਜੀ। ਸ਼ਾਲ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਹੋਏਗਾ, 2.5 ਮੀਟਰ ਖੁੱਲ੍ਹਾ ਡੁੱਲਾ ਸ਼ਾਲ ਰਹੇਗਾ, ਬਹੁਤ ਵਧੀਆ ਰਹੇਗਾ। ਬਾਕੀ ਜੀ ਪ੍ਰਿੰਟ ਚੈੱਕ ਕਰ ਸਕਦੇ ਹੋ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਆ, ਲਾਈਟ, ਡਾਰਕ, ਜਿੱਦਾਂ ਦਾ ਵੀ ਤੁਹਾਨੂੰ ਪਸੰਦ ਕਲਰ ਆਉਂਦਾ, ਤੁਸੀਂ ਆਪਣੇ ਅਕੋਰਡਿੰਗ ਕਲਰ ਜਿਹੜਾ ਸਿਲੈਕਟ ਕਰ ਸਕਦੇ ਹੋ। ਬਹੁਤ ਸੋਹਣੇ ਆ, ਸਰਦੀਆਂ ਦੇ ਲਈ ਸਪੈਸ਼ਲ ਰਹਿਣ ਵਾਲੇ ਆ ਸੂਟ। ਜਿਹੜੀਆਂ ਭੈਣਾਂ ਨਾਰਮਲ ਗੁਰਦੁਆਰਾ ਸਾਹਿਬ ਵਗੈਰਾ ਜਾਂਦੀਆਂ ਜਾਂ ਫਿਰ ਨਾਰਮਲ ਆਪਾਂ ਕਿਸੇ ਇਹ ਡੇਲੀ ਵੇਅਰ ਕਰਨਾ ਚਾਹੁੰਦੇ ਆ, ਤਾਂ ਤੁਹਾਡੇ ਲਈ ਫੈਬਰਿਕ ਬਹੁਤ ਵਧੀਆ ਰਹਿਣ ਵਾਲਾ ਹੈ। ਬਹੁਤ ਸਰਦੀਆਂ ਦੇ ਲਈ ਜਿਹੜਾ ਸੂਟ ਸਪੈਸ਼ਲ ਰਹਿਣ ਵਾਲੇ ਆ। ਦੇਖ ਸਕਦੇ ਹੋ ਦੁਪੱਟੇ ਬਹੁਤ ਸੋਹਣੇ ਬਣੇ ਹੋਏ ਆ, ਨਾਲ ਸ਼ਾਲ, ਸ਼ਾਲ ਤੇ ਵੀ ਸੇਮ ਪ੍ਰਿੰਟ ਕੀਤਾ ਹੋਏਗਾ ਸੂਟ ਨਾਲ ਦਾ, ਬਹੁਤ ਸੋਹਣੇ ਬਣਾਏ ਹੋਣਗੇ, ਮੈਚਿੰਗ ਜੇ ਕੀਤੇ, ਬਹੁਤ ਸੋਹਣੇ ਜਿਹੜੇ ਕਲਰ ਦੇਖ ਸਕਦੇ ਹੋ। ਡਿਫਰੈਂਟ ਕਲਰ ਹੈਗੇ, ਡਿਫਰੈਂਟ ਪ੍ਰਿੰਟ ਆ। ਆਪਣੇ ਅਕੋਰਡਿੰਗ ਕਲਰ ਪ੍ਰਿੰਟ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਦਿੱਤੇ ਨੰਬਰ ਤੇ ਆਰਡਰ ਬੁੱਕ ਕਰੋ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਲ ਓਵਰ ਪੰਜਾਬ ਕਿਤੇ ਵੀ ਆਪਣੀ ਸ਼ਿਪਿੰਗ ਫ੍ਰੀ ਰਹੇਗੀ। ਆਲ ਓਵਰ ਪੰਜਾਬ ਤੋਂ ਤੁਸੀਂ ਕਿਤੋਂ ਵੀ ਆ ਤੇ ਤੁਹਾਡੀ ਸ਼ਿਪਿੰਗ ਫ੍ਰੀ ਰਹੇਗੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਦੋਨੇ ਤਰ੍ਹਾਂ ਆਪਣੇ ਕੋਲ ਆਪਸ਼ਨ ਹੈਗੀ ਆ, ਜਿੱਦਾਂ ਵੀ ਤੁਸੀਂ ਆਪਣਾ ਸੂਟ ਬਾਏ ਕਰਨਾ ਚਾਹੁੰਦੇ ਆ, ਤੁਸੀਂ ਆਪਣੇ ਅਕੋਰਡਿੰਗ ਬਾਏ ਕਰ ਸਕਦੇ ਹੋ। ਬਾਕੀ ਜੀ ਸਟਿਚਿੰਗ ਦੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਰਹਿਣ ਵਾਲੇ ਆਪਣੇ, ਠੀਕ ਹੈ ਜੀ। ਬਹੁਤ ਪ੍ਰੋਪਰ ਤਰੀਕੇ ਨਾਲ ਵਧੀਆ ਸਟਿਚਿੰਗ ਕਰਕੇ ਤੁਹਾਨੂੰ ਦਵਾਂਗੇ ਐਂਡ ਪ੍ਰੋਪਰ ਫਿਨਿਸ਼ਿੰਗ ਕਰਕੇ ਸੂਟ ਜਿਹੜੇ ਆ ਰੈਡੀ ਕਰਕੇ ਦਵਾਂਗੇ। ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਯੂਨੀਕ ਜਿਹੇ ਪ੍ਰਿੰਟ ਆ, ਚੈੱਕ ਕਰੋ, ਦੇਖ ਸਕਦੇ ਹੋ। ਬਹੁਤ ਹੀ ਯੂਨੀਕ ਪ੍ਰਿੰਟ ਲੈ ਕੇ ਆਏ ਆਪਾਂ, ਡਿਫਰੈਂਟ ਜਿਹੇ ਆ, ਬਹੁਤ ਸੋਹਣੇ ਆ। ਸਿੰਪਲ ਸੋਬਰ ਸੂਟ ਬਹੁਤ ਸੋਹਣੇ ਸਰਦਾਰੀ ਲੁੱਕ ਵਾਲੇ ਆ, ਬਹੁਤ ਵਧੀਆ ਰਹਿਣ ਵਾਲੇ ਆ ਜੀ। velvet ਇਹਨਾਂ ਦਾ ਫੈਬਰਿਕ ਰਹੇਗਾ।
ਬਾਕੀ ਜੇ ਅਗਰ ਤੁਸੀਂ ਕੋਈ ਹੋਰ ਡਿਜ਼ਾਈਨ ਆਪਣੇ ਅਕੋਰਡਿੰਗ ਕਿਸੇ ਹੋਰ ਫੈਬਰਿਕ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ। ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਆ ਭੇਜ ਕੇ ਕਿਸੇ ਵੀ ਫੈਬਰਿਕ ਤੇ ਕੋਈ ਵੀ design, machine work, hand work, thread work, ਆਰੀ ਵਰਕ, ਕੁਛ ਵੀ ਕਰਾਉਣਾ ਚਾਹੁੰਦੇ ਆ, ਸਾਨੂੰ ਦੱਸ ਕੇ ਜਿਹੜਾ ਆਪਣੇ ਅਕੋਰਡਿੰਗ ਸੂਟ ਆ ਕਸਟਮਾਈਜ਼ ਕਰਵਾ ਸਕਦੇ ਹੋ। ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਕਲਰ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਅਵੇਲੇਬਲ ਆ ਆਪਣੇ ਕੋਲ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ, ਠੀਕ ਹੈ ਜੀ। ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਕੁਛ ਹੋਰ ਤੁਸੀਂ ਫੈਬਰਿਕ ਜਿਹੜਾ ਕਿਸੇ ਹੋਰ ਕੋਈ ਡਿਮਾਂਡ ਹੈ ਭੈਣਾਂ ਦੀ, ਤੁਸੀਂ ਅਕੋਰਡਿੰਗ ਆਪਣੇ ਦੱਸ ਸਕਦੇ ਆ, ਆਪਾਂ ਉਸ ਤਰ੍ਹਾਂ ਦੇ ਵੀ ਸੂਟ ਤੁਹਾਨੂੰ ਲੈ ਕੇ ਆਵਾਂਗੇ। Thank you.